7-8 ਸਾਲ ਹੋਏ, ਪੁਲਿਸ ਕੀ ਕਰ ਰਹੀ ਸੀ? ਕਿੰਨੇ ਕਿੰਨੇ ਪੈਸੇ ਪੁਲਿਸ ਵਾਲਿਆਂ ਨੇ ਲਾਏ? ਪੰਜਾਬ ਪੁਲਿਸ ਮੁਰਦਾਬਾਦ, ਸਲੇਮ ਟਾਬਰੀ ਚੌਕੀ ਮੁਰਦਾਬਾਦ। ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਕਿਉਂ ਤਫਤੀਸ਼ ਨਹੀਂ ਕੀਤੀ ਜਾਂਦੀ?
ਪੁਲਿਸ ਅਤੇ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਚੁੱਕ ਰਿਹਾ ਇਹ ਸ਼ਖਸ ਆਪਣੇ ਪੁੱਤਰ ਦੇ ਲਈ ਇਨਸਾਫ ਮੰਗ ਰਿਹਾ ਹੈ। ਇਨਸਾਫ ਜਿਸ ਦੀ ਉਡੀਕ ਇਹ ਬਜ਼ੁਰਗ ਪਿਛਲੇ ਕਈ ਸਾਲਾਂ ਤੋਂ ਕਰ ਰਿਹਾ ਹੈ। ਪਰ ਇਨਸਾਫ ਨਾ ਮਿਲਦਾ ਵੇਖ ਇਸ ਬਜ਼ੁਰਗ ਪਿਓ ਨੇ ਕਾਨੂੰਨ ਅਤੇ ਪੁਲਿਸ ਦੇ ਪ੍ਰਤੀ ਆਪਣਾ ਗੁੱਸਾ ਕੁਝ ਇਸ ਤਰੀਕੇ ਜਤਾਇਆ।
ਮੈਂ ਪੁੱਛਦਾ ਪੁਲਿਸ ਨੂੰ, ਉਹ ਕਿਹੜਾ ਦੋਸਤ ਵੱਲੋਂ ਸੀ? ਉਹ ਦੋਸਤ ਨੂੰ ਗ੍ਰਿਫਤਾਰ ਕੀਤਾ ਤੁਸੀਂ, ਕਿਉਂ ਨਹੀਂ ਕੀਤਾ? ਇਹਦਾ ਮਤਲਬ ਤੁਹਾਡੀ ਸਾਜ਼ਬਾਜ਼ ਹੈ। ਮੈਨੂੰ ਉਹ ਦੋਸਤ ਦਾ ਨਾਂ ਦੱਸਿਆ ਜਾਵੇ।
ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਪੁਲਿਸ ਕਮਿਸ਼ਨਰ ਨੇ ਸਿੰਗਲ ਵਿੰਡੋ ਦੇ ਵਿੱਚ ਸੰਗਤ ਦਰਸ਼ਨ ਲਾਇਆ ਹੋਇਆ ਸੀ। ਆਪਣੇ ਪੁੱਤਰ ਭੁਪਿੰਦਰ ਸਿੰਘ ਦੀ ਮੌਤ ਲਈ ਇਨਸਾਫ ਦੀ ਮੰਗ ਕਰਦਿਆਂ 73 ਸਾਲਾਂ ਬਜ਼ੁਰਗ ਜਰਨੈਲ ਸਿੰਘ ਵੀ ਸੰਗਤ ਦਰਸ਼ਨ ਵਿੱਚ ਪਹੁੰਚਿਆ ਸੀ। ਪਰ ਇਨਸਾਫ ਨਾ ਮਿਲਦਾ ਵੇਖ ਇਸ ਬਜ਼ੁਰਗ ਨੇ ਦੁਖੀ ਹੋ ਕੇ ਪਹਿਲਾਂ ਰੋਣਾ ਸ਼ੁਰੂ ਕਰ ਦਿੱਤਾ ਤੇ ਫਿਰ ਉੱਚੀ ਆਵਾਜ਼ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲੀਆ ਨਿਸ਼ਾਨ ਲਾ ਦਿੱਤਾ।
ਚੌਕੀ ਮੁਰਦਾਬਾਦ, ਮੁਰਦਾਬਾਦ।
ਇਸ ਬਜ਼ੁਰਗ ਦੀ ਮੰਗ ਕੀ ਸੀ, ਜ਼ਰਾ ਇਹ ਵੀ ਸੁਣੋ।
ਮੇਰਾ ਇਕਲੌਤਾ ਲੜਕਾ ਭੁਪਿੰਦਰ ਸਿੰਘ, ਜੋ ਕਿ ਸਬਜ਼ੀ ਮੰਡੀ ਦਾ ਠੇਕੇਦਾਰ ਸੀ ਬੁੱਢੇ ਦਰਿਆ ਦੇ ਨਾਲ, ਉਹ 6:30 ਵਜੇ ਘਰੋਂ ਨਿਕਲਿਆ ਆਪਣੇ ਤੇ ਜਦ ਪੀਰੂ ਬੰਦਾ ਸਲੇਮ ਟਾਬਰੀ ਚੋਂ ਗਿਆ, ਉਸ ਵਕਤ ਰਸਤੇ ਦੇ ਵਿੱਚ ਮਿੱਕੀ ਸਾਨੀ ਉਰਫ ਜੈਗੋਪਾਲ, ਪਿਓ ਦਾ ਨਾਮ ਜੈਗੋਪਾਲ, ਸੁਖਿੰਦਰ ਸਿੰਘ ਬਾਬਾ ਪ੍ਰਤਾਪ ਚੌਂਕ ਰਹਿੰਦਾ, ਰਕੇਸ਼ ਗੋਗਾ, ਇਹਨਾਂ ਨੇ ਮਿਲ ਕੇ ਬੜੀ ਬੇਰਹਿਮੀ ਨਾਲ ਮੇਰੇ ਇਕਲੌਤੇ ਲੜਕੇ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਭਰਵੀਂ ਆਬਾਦੀ ਦੇ ਵਿੱਚ ਕਤਲ ਕਰ ਦਿੱਤਾ। ਆਹ ਬ੍ਰੇਨ ਟੈਸਟ ਦੀ ਰਿਪੋਰਟ ਹੈ, ਜਿਹੜੀ ਕਿ ਹਾਈ ਕੋਰਟ ਦੇ ਵੱਲੋਂ ਆਰਡਰ ਹੋਏ ਸੀ ਵੀ ਇਹਨਾਂ ਦੇ ਟੈਸਟ ਕਰਵਾਏ ਜਾਣ। ਟੈਸਟ ਕਰਵਾਏ ਗਏ, ਲੇਕਿਨ 4.5 ਸਾਲ ਬਾਅਦ, 4.5 ਸਾਲ ਰਿਸ਼ਤਾ ਲੈਂਦੇ ਰਹੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਬਜ਼ੁਰਗ ਜਰਨੈਲ ਸਿੰਘ ਸਵਾਲ ਕਰ ਰਿਹਾ ਹੈ ਕਿ ਉਸ ਦੇ ਪੁੱਤਰ ਦਾ ਕਤਲ ਕਰਨ ਵਾਲੇ ਮੁਲਜ਼ਮਾਂ ਦੇ ਖਿਲਾਫ ਚਾਰਜਸ਼ੀਟ ਦਾਖਲ ਕਰਨ ਦੇ ਵਿੱਚ ਇੰਨਾ ਸਮਾਂ ਕਿਉਂ ਲਾਇਆ ਜਾ ਰਿਹਾ ਹੈ। ਜਰਨੈਲ ਸਿੰਘ ਨੇ ਸਿਆਸੀ ਦਬਾਅ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਨਾ ਕਰਨ ਦੇ ਵੀ ਦੋਸ਼ ਲਾਏ।
ਜਦ ਅੱਗ ਲਾ ਕੇ ਕਮਿਸ਼ਨ ਦਫ਼ਤਰ ਦੇ ਬਾਹਰ ਮਰਨ ਲੱਗੇ, ਫਿਰ ਇਹਨਾਂ ਕਾਰਵਾਈ, ਫਿਰ ਟੈਸਟ ਕਰਵਾਇਆ ਮੈਂ। ਉਹ ਟੈਸਟ 'ਚ ਕੀ ਲਿਖਿਆ, ਤੁਸੀਂ ਜਿਹੜਾ ਮਰਜ਼ੀ ਭਰਾ ਪੜ੍ਹ ਸਕਦਾ। ਟੈਸਟ 'ਚ ਸਾਫ਼ ਲਿਖਿਆ, ਮਿੱਕੀ ਸਾਨੀ ਕਹਿੰਦਾ ਮੈਂ ਭੁਪਿੰਦਰ ਸਿੰਘ ਲਵਲੀ ਨੂੰ ਯਾਰ ਦੋਸਤ ਦਾ ਰਿਵਾਲਵਰ ਲੈ ਕੇ, ਆਪਣੇ ਦੋਸਤ ਦਾ ਰਿਵਾਲਵਰ ਲੈ ਕੇ ਗੋਲੀਆਂ ਚਲਾ ਕੇ ਮਾਰ ਦਿੱਤਾ। ਪੁਲਿਸ ਨੇ ਕੀ ਕੀਤਾ? ਹੁਣ ਮੇਰੀ ਮੰਗ ਹੈ ਕਿ ਦੋਸਤ ਮਿੱਕੀ ਸਾਨੀ ਨੂੰ 17/8/2016 ਨੂੰ ਜੇਲ੍ਹ ਭੇਜਿਆ ਸੀ।
ਉਹਦੇ ਖਿਲਾਫ ਚਲਾਨ ਹਾਲ ਤੱਕ 8 ਮਹੀਨੇ ਹੋ ਗਏ, ਪੁਲਿਸ ਪੇਸ਼ ਨਹੀਂ ਕਰ ਰਹੀ। ਕੀ ਪੁਲਿਸ ਰਿਸ਼ਵਤ ਲੈ ਰਹੀ ਹੈ ਜਾਂ ਸਿਆਸੀ ਲੀਡਰ ਤੋਂ ਡਰਦੀ ਹੈ?
ਇਸ ਮਾਮਲੇ ਦੇ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਉੱਥੇ ਹੀ ਬਜ਼ੁਰਗ ਜਰਨੈਲ ਸਿੰਘ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਸ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਆਤਮਦਾਹ ਕਰ ਲਵੇਗਾ।
ਜਿਹੜਾ ਮਰਜ਼ੀ ਪੁਲਿਸ, ਅਗਰ ਮੈਂ ਝੂਠ ਬੋਲਾਂ, ਮੈਨੂੰ ਗੋਲੀ ਮਾਰ ਦੇ, ਮੈਂ ਮਰਨ ਲਈ ਤਿਆਰ ਆ, ਮੈਂ ਮਰਨ ਲਈ ਤਿਆਰ ਆ।